ਦੋਸਤੋ, ਅਮੀਰੀ ਤੇ ਗਰੀਬੀ ਦਾ ਪਾੜਾ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ। ਕਦੇ ਸਾਨੂੰ ਇਹ ਲੱਗਦਾ ਹੁੰਦਾ ਸੀ ਕਿ ਪੰਜਾਬ ਦੇ ਵਿੱਚ ਮੁਲਾਜ਼ਮ ਤਬਕਾ ਜਿਹੜਾ ਉਹ ਬਹੁਤ ਜ਼ਿਆਦਾ ਅਮੀਰ ਆ ਤੇ ਉਸ ਕੋਲੇ ਬਹੁਤ ਸਾਰਾ ਪੈਸਾ ਹੈਗਾ, ਪਰ ਹੁਣ ਇਹ ਧਾਰਨਾ ਜਿਹੜੀ ਉਹ ਪੁੱਠੀ ਪੈਂਦੀ ਜਾਂਦੀ ਹੈ, ਕਿਉਂਕਿ 91 92 ਦੀਆਂ ਪਾਲਿਸੀਆਂ ਤੋਂ ਬਾਅਦ ਆ ਜਿਹੜਾ ਤੇ ਖਾਸ ਤੌਰ ਦੇ ਉੱਤੇ 10 ਸਾਲਾਂ ਦੇ ਕਾਰਜਕਾਲ ਤੋਂ ਬਾਅਦ, ਮੋਦੀ ਦੇ ਕਾਰਜਕਾਲ ਤੋਂ ਬਾਅਦ ਆ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਜੋ ਧਨ ਦੌਲਤ ਆ ਉਹ ਦੇਸ਼ ਦੇ ਕੁਝ ਮੁੱਠੀ ਭਰ ਲੋਕਾਂ ਦੇ ਹੱਥਾਂ ਦੇ ਵਿੱਚ ਕੇਂਦਰਿਤ ਹੋ ਕੇ ਰਹਿ ਗਈ ਆ। ਤੇ ਜੋ ਕਿਤੇ ਨਾ ਕਿਤੇ ਮੁਲਾਜ਼ਮ ਤਬਕਾ ਸੀ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਚੰਗੀਆਂ ਸਹੂਲਤਾਂ ਮਿਲਦੀਆਂ ਸੀ, ਚੰਗੇ ਭੱਤੇ ਮਿਲਦੇ ਸੀਗੇ, ਉਹਨਾਂ ਦੇ ਉੱਤੇ ਵੀ ਲਗਾਤਾਰ ਆ ਜਿਹੜੇ ਉਹ ਕੱਟ ਲਗਾਏ ਜਾਂਦੇ ਸੀਗੇ ਤੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਇਸ ਤਰ੍ਹਾਂ ਦੇ ਬਣਾਏ ਜਾਂਦੇ ਆ ਕਿ ਲਗਾਤਾਰ ਆਮ ਵਰਗ ਦਾ, ਆਮ ਮੁਲਾਜ਼ਮ ਵਰਗ ਦਾ ਜਿਹੜਾ ਉਹ ਕਚੁੰਬਰ ਕੱਢਿਆ ਜਾ ਰਿਹਾ ਹੈਗਾ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕਾਂ ਨੂੰ ਅਸੀਂ ਆਪਦੀ ਜ਼ਿੰਦਗੀ ਬਿਹਤਰ ਬਣਾਉਣ ਵਾਸਤੇ ਗੱਦੀਆਂ ਦੇ ਉੱਤੇ ਬਿਠਾਉਣੇ ਆ, ਜਿਹੜੇ ਲੋਕਾਂ ਨੂੰ ਕਿਤੇ ਨਾ ਕਿਤੇ ਅਸੀਂ ਸੱਤਾ ਦੇ ਮਾਲਕ ਬਣਾਉਣੇ ਹੈਗੇ ਆ ਵੀ ਸਾਡੇ ਉੱਤੇ ਰਾਜ ਕਰੋ, ਉਹੀ ਇਹੋ ਜਿਹੇ ਕਾਨੂੰਨ ਲਗਾਤਾਰ ਬਣਾਉਂਦੇ ਆ ਕਿ ਲਗਾਤਾਰ ਜੋ ਆਮ ਵਰਗ ਆ ਉਹਨਾਂ ਦੇ ਹੱਥਾਂ ਦੇ ਵਿੱਚੋਂ ਪੈਸਾ ਕਿਵੇਂ ਨਾ ਕਿਵੇਂ ਖਿੱਚ ਕੇ ਆ ਜਿਹੜਾ ਉਹ ਪੂੰਜੀਪਤੀਆਂ ਨੂੰ ਦਿੱਤਾ ਜਾਵੇ। ਤੇ ਪਿਛਲੇ ਸਮੇਂ ਦੇ ਦੌਰਾਨ ਆਪਾਂ ਜੇਕਰ ਦੇਖੀਏ ਤਾਂ ਮੋਦੀ ਦੇ ਕਾਰਜਕਾਲ ਦੇ ਦੌਰਾਨ ਆ ਜਿਹੜਾ ਉਹ ਕੁਝ ਮੁੱਠੀ ਭਰ ਅੰਬਾਨੀ ਤੇ ਅਡਾਨੀ ਆ ਜਿਹੜਾ ਉਹ ਲਗਾਤਾਰ ਅਮੀਰ ਹੋਏ ਆ ਤੇ ਵੱਡੇ ਪੱਧਰ ਦੇ ਉੱਤੇ ਜੋ ਆਮ ਲੋਕ ਆ ਉਹਨਾਂ ਦੀ ਜੋ ਆਮਦਨ ਆ ਉਹ ਘਟੀ ਹੈਗੀ ਆ। ਤੇ ਇਸੇ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਆਪਾਂ ਗੱਦੀਆਂ ਦੇ ਉੱਤੇ ਬਹਾਉਣੇ ਹੈਗੇ ਆ, ਉਹਨਾਂ ਦੇ ਵੀ ਜੋ ਤਨਖਾਹਾਂ ਤੇ ਭੱਤੇ ਆ ਉਹ ਲਗਾਤਾਰ ਆ ਜਿਹੜੇ ਉਹ ਵੱਧਦੇ ਹੈਗੇ ਆ। ਤੇ ਅੱਜ ਹੀ ਆ ਜਿਹੜਾ ਪੰਜਾਬੀ ਟ੍ਰਿਬਿਊਨ ਦੀ ਇੱਕ ਰਿਪੋਰਟ ਚਰਨਜੀਤ ਭੁੱਲਰ ਜੀ ਦੁਆਰਾ ਜਿਹੜੀ ਉਹ ਪ੍ਰਕਾਸ਼ਿਤ ਕੀਤੀ ਗਈ, ਜਿਹਦੇ ਵਿੱਚ ਇਹ ਖੁਲਾਸਾ ਹੋਇਆ ਕਿ ਕੁਝ ਕੁ ਵਿਧਾਇਕ ਆ ਜਿਹੜੇ, ਜਿਨ੍ਹਾਂ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਗੱਦੀ ਦੇ ਉੱਤੇ ਬਿਠਾਇਆ, ਉਹਨਾਂ ਦੇ ਭੱਤੇ ਆ ਜਿਹੜੇ ਉਹ ਬਹੁਤ ਜ਼ਿਆਦਾ ਵੱਧ ਆ। ਭਾਵੇਂ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਨੂੰ ਸਰਕਾਰੀ ਕਾਰਾਂ ਜਿਹੜੀਆਂ ਉਹ ਦਿੱਤੀਆਂ ਹੋਈਆਂ, ਸਰਕਾਰੀ ਗੱਡੀਆਂ ਦਿੱਤੀਆਂ ਹੋਈਆਂ ਕਿ ਉਹ ਉਹਨਾਂ ਦੇ ਵਿੱਚ ਤੇਲ ਪਵਾ ਕੇ ਆ ਜਿਹੜਾ ਆਪਦੇ ਕੰਮ ਧੰਦੇ ਕਰਨ। ਪਰ ਤੁਹਾਨੂੰ ਦੱਸ ਦਈਏ ਕਿ ਇਸੇ ਹੀ ਰਿਪੋਰਟ ਦੇ ਵਿੱਚੋਂ ਇਹ ਵੀ ਗੱਲ ਜੱਗ ਜ਼ਾਹਰ ਹੁੰਦੀ ਆ ਕਿ ਉਹ ਗੱਡੀਆਂ ਜਿਹੜੀਆਂ ਜੋ ਸਰਕਾਰ ਵੱਲੋਂ ਮੁਹੱਈਆ ਕੀਤੀਆਂ ਗਈਆਂ, ਉਹ ਸਿਰਫ ਤੇ ਸਿਰਫ ਸਿਕਿਉਰਿਟੀ ਪਰਪਸ ਦੇ ਲਈ ਜਾਂ ਹੋਰ ਪਰਪਜ਼ਾਂ ਲਈ ਵਰਤੀਆਂ ਜਾ ਰਹੀਆਂ, ਜਦ ਕਿ ਜਿੰਨੇ ਵੀ ਇਹ ਵਿਧਾਇਕ ਹੈਗੇ ਇਹ ਆਪਣੇ ਨਿੱਜੀ ਵਹੀਕਲਾਂ ਦੇ ਉੱਤੇ ਆਸੇ-ਪਾਸੇ ਕੰਮ ਦੇ ਲਈ ਜਾਂਦੇ ਹੈਗੇ ਆ। ਲੋਕਾਂ ਦਾ ਕਿੰਨਾ ਕੁ ਸਵਾਰਦੇ ਹੈਗੇ ਇਸ ਬਾਰੇ ਆ ਜਿਹੜਾ ਅਸੀਂ ਪੁਸ਼ਟੀ ਨਹੀਂ ਕਰ ਸਕਦੇਗੇ, ਪਰ ਇਸ ਰਿਪੋਰਟ ਦੇ ਵਿੱਚ ਇਹ ਲਿਖਿਆ ਹੋਇਆ ਕਿ ਸੂਚਨਾ ਦੇ ਅਧਿਕਾਰ ਕਾਨੂੰਨ ਦੇ ਤਹਿਤ ਜੋ ਪ੍ਰਾਪਤ ਵੇਰਵੇ ਹੋਏ ਆ ਉਹਨਾਂ ਦੇ ਅਨੁਸਾਰ ਜਿਹੜਾ ਪੰਜਾਬ ਦੇ ਵਿਧਾਇਕਾਂ ਦੇ ਵਿੱਚੋਂ ਜਿਹੜਾ ਉਹ ਸਭ ਤੋਂ ਵੱਧ ਕਾਂਗਰਸ ਦੇ ਵਿਧਾਇਕ ਸੁਖਵਿੰਦਰ ਸਿੰਘ ਨੇ ਆ ਜਿਹੜਾ ਉਹ ਭੱਤੇ ਲੈਣ ਦੇ ਵਿੱਚ ਉਹ ਸਭ ਤੋਂ ਮੋਹਰੀ ਸਥਾਨ ਆ ਜਿਹੜਾ ਹਾਸਲ ਕੀਤਾ ਹੈਗਾ। ਇਸ ਰਿਪੋਰਟ ਦੇ ਵਿੱਚ ਲੰਘੇ 3 ਵਰ੍ਹਿਆਂ ਦੇ ਦੌਰਾਨ 2022-23 ਤੇ 24-25 ਦੇ ਦੌਰਾਨ ਆ ਜਿਹੜਾ ਉਹ 15.17 ਲੱਖ ਰੁਪਏ ਇਕੱਲੇ ਟੀਏ ਡੀਏ ਵਜੋਂ ਆ ਜਿਹੜੇ ਉਹ ਪ੍ਰਾਪਤ ਕੀਤੇ ਗਏ ਹਨ।
ਤੇ ਦੂਜਾ ਨੰਬਰ ਹਲਕਾ ਭੁੱਚੋ ਮੰਡੀ ਦੇ ਆਪ ਵਿਧਾਇਕ ਮਾਸਟਰ ਜਗਸੀਰ ਸਿੰਘ ਦਾ ਹੈ, ਜਿਨ੍ਹਾਂ ਨੇ 3 ਸਾਲਾਂ ਚੋਂ 12.30 ਲੱਖ ਰੁਪਏ ਭੱਤੇ ਵਜੋਂ ਲਏ ਆ। ਤੇ ਸਾਰੇ ਵਿਧਾਇਕ ਵਿਧਾਨ ਸਭਾ ਦੀਆਂ ਅਲੱਗ-ਅਲੱਗ ਕਮੇਟੀਆਂ ਦੇ ਮੈਂਬਰ ਆਦਿ ਹਨ ਤੇ ਇਹਨਾਂ ਕਮੇਟੀਆਂ ਦੀਆਂ ਮੀਟਿੰਗਾਂ ਵਿੱਚ ਵਿਧਾਇਕ ਹਿੱਸਾ ਲੈਂਦੇ ਹਨ। ਨਿਯਮਾਂ ਅਨੁਸਾਰ ਵਿਧਾਇਕ ਨੂੰ ਪ੍ਰਾਈਵੇਟ ਵਾਹਨ ਦੀ ਵਰਤੋਂ ਕਰਨ ਲਈ ਪ੍ਰਤੀ ਕਿਲੋਮੀਟਰ 15 ਰੁਪਏ ਅਤੇ ਰੋਜ਼ਾਨਾ ਭੱਤੇ ਵਜੋਂ 1500 ਰੁਪਏ ਮਿਲਦੇ ਹਨ। ਜੇ ਵਿਧਾਇਕ ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੁੰਦਾ ਹੈ ਤਾਂ ਉਹ ਮੀਟਿੰਗ ਇੱਕ ਦਿਨ ਪਹਿਲਾਂ ਅਤੇ ਇੱਕ ਦਿਨ ਬਾਅਦ ਦਾ ਡੀਏ ਲੈਣ ਦਾ ਹੱਕਦਾਰ ਹੈ। ਹਲਕਾ ਬਠਿੰਡਾ ਦਿਹਾਤੀ ਤੋਂ ਆਪ ਵਿਧਾਇਕ ਅਮਿਤ ਰਤਨ ਕੋਟਫੱਤਾ ਨੇ 3 ਸਾਲਾਂ ਦੇ ਦੌਰਾਨ ਆ ਜਿਹੜਾ ਉਹ 10.64 ਲੱਖ ਰੁਪਏ ਲਏ ਆ। ਇਸੇ ਤਰ੍ਹਾਂ ਜੇਕਰ ਦੇਖੀਏ ਤਾਂ ਜੈਤੋ ਤੋਂ ਵਿਧਾਇਕ ਅਨਮੋਲਕ ਸਿੰਘ ਨੇ, ਜੋ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਕਾਫੀ ਚਰਚਾ ਦੇ ਵਿੱਚ ਰਿਹਾ, ਖਾਸ ਤੌਰ ਦੇ ਉੱਤੇ ਚੰਦਭਾਨ ਦੇ ਮਜ਼ਦੂਰਾਂ ਦੇ ਉੱਤੇ ਜੋ ਤਸ਼ੱਦਦ ਹੋਇਆ ਹੈਗਾ, ਉਸ ਤਸ਼ੱਦਦ ਦੇ ਦੌਰਾਨ ਵੀ ਅਮੋਲਕ ਸਿੰਘ ਦਾ ਨਾਂ ਜਿਹੜਾ ਕਾਫੀ ਵਾਰੀ ਆਇਆ। ਤਾਂ ਵਿਧਾਇਕ ਅਮੋਲਕ ਸਿੰਘ ਨੇ ਜਿਹੜਾ 10.28 ਲੱਖ ਰੁਪਏ ਜਿਹੜੇ ਉਹ ਭੱਤੇ ਵਜੋਂ ਲਏ। ਇਸੇ ਤਰ੍ਹਾਂ ਕਾਂਗਰਸ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ 10.8 ਲੱਖ ਰੁਪਏ ਤੇ ਬਸਪਾ ਵਿਧਾਇਕ ਨਛੱਤਰਪਾਲ ਨੇ ਜਿਹੜਾ ਉਹ 7.80 ਲੱਖ ਰੁਪਏ ਭੱਤਿਆਂ ਵਜੋਂ ਜਿਹੜੇ ਵਸੂਲ ਕੀਤੇ ਹੈਗੇ। ਤੇ ਦੂਜੇ ਪਾਸੇ ਜੇਕਰ ਦੇਖੀਏ ਤਾਂ ਜੋ ਪੰਜਾਬ ਦਾ ਮੁਲਾਜ਼ਮ ਤਬਕਾ ਜੋ ਟੀਏ ਡੀਏ ਦੀ ਅਕਸਰ ਗੁਹਾਰ ਲਗਾਉਂਦਾ ਰਹਿੰਦਾ, ਕਈ ਵਾਰੀ ਹੁਣ ਤਾਂ ਮੁਲਾਜ਼ਮਾਂ ਦੇ ਉੱਤੇ ਵੀ ਲਾਠੀ ਚਾਰਜ ਹੁੰਦਾ ਜਿਹੜਾ ਆਮ ਹੀ ਆਪਾਂ ਦੇਖਦੇ ਹਾਂ। ਤੇ ਮੋਗੇ ਆ ਜਿਹੜਾ ਮੁਲਾਜ਼ਮਾਂ ਵੱਲੋਂ ਆ ਜਿਹੜੀ ਉਹ ਮੀਟਿੰਗ ਕੀਤੀ ਗਈ, ਇੱਥੋਂ ਦੇ ਮੋਗਾ ਤੋਂ ਸਥਾਨਕ ਫਰੀਡਮ ਫਾਈਟਰ ਹਾਲ ਦੇ ਵਿੱਚ ਆ ਜਿਹੜਾ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਰੂਪ ਦੇ ਵਿੱਚ ਆ ਜਿਹੜਾ ਮੀਟਿੰਗ ਕਰਕੇ ਮੁਲਾਜ਼ਮਾਂ ਦੀਆਂ ਪੁਰਾਣੇ ਸਕੇਲ ਅਤੇ ਪੁਰਾਣੀ ਪੈਨਸ਼ਨ ਲਾਗੂ ਕਰਨ ਅਤੇ ਪੇਂਡੂ ਅਤੇ ਬਾਰਡਰ ਏਰੀਆ ਭੱਤਾ ਸਮੇਤ ਆ ਜਿਹੜਾ ਕੱਟੇ ਗਏ 37 ਕਿਸਮ ਦੇ ਭੱਤੇ ਤੇ ਪੈਂਡਿੰਗ 16% ਡੀਏ ਦੀਆਂ ਮੰਗਾਂ ਤੋਂ ਭਗੌੜਾ ਹੋ ਚੁੱਕੀ ਸਰਕਾਰ ਵਿਰੁੱਧ ਮੋਰਚਾ ਖੋਲ੍ਹਣ ਦਾ ਜਿਹੜਾ ਉਹ ਐਲਾਨ ਕੀਤਾ ਗਿਆ। ਮੀਟਿੰਗ ਵਿੱਚ ਵਿਕਰਮਦੇਵ ਸਿੰਘ ਦੀ ਅਗਵਾਈ ਹੇਠ ਡੈਮੋਕ੍ਰੈਟਿਕ ਟੀਚਰਜ਼ ਫਰੰਟ ਡੀਟੀਐਫ ਪੰਜਾਬ, ਦਲਜੀਤ ਸਫੀਪੁਰ ਦੀ ਅਗਵਾਈ ਹੇਠ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਗੁਰਦੀਪ ਸਿੰਘ ਬਾਸੀ ਦੀ ਅਗਵਾਈ ਹੇਠ ਪੰਜਾਬ ਰਾਜ ਵੈਟਰਨਰੀ ਇੰਸਪੈਕਟਰ ਯੂਨੀਅਨ, ਦੀਪਕ ਕੰਬੋਜ ਦੀ ਅਗਵਾਈ ਹੇਠ 6635 ਈਟੀਟੀ ਟੀਚਰਜ਼ ਯੂਨੀਅਨ, ਸੰਦੀਪ ਸਿੰਘ ਗਿੱਲ ਦੀ ਅਗਵਾਈ ਹੇਠ 4161 ਮਾਸਟਰ ਕਾਡਰ ਯੂਨੀਅਨ ਅਤੇ ਬਲਿਹਾਰ ਬੱਲੀ ਦੀ ਅਗਵਾਈ ਹੇਠ 5994 ਈਟੀਟੀ ਅਧਿਆਪਕ ਯੂਨੀਅਨ ਦੇ ਆਗੂ ਆ ਜਿਹੜੇ ਉਹ ਸ਼ਾਮਲ ਹੋਏ। ਆਗੂਆਂ ਨੇ 17/7/2020 ਜਾਂ ਇਸ ਤੋਂ ਬਾਅਦ ਹੋਈਆਂ ਭਰਤੀਆਂ ਤੇ ਲਾਗੂ ਮੁਲਾਜ਼ਮ ਵਿਰੋਧੀ ਨਵੇਂ ਸਕੇਲ ਦਾ ਨੋਟੀਫਿਕੇਸ਼ਨ ਮੁੱਢੋਂ ਰੱਦ ਕਰਵਾ ਕੇ ਸਾਰੇ ਮੁਲਾਜ਼ਮਾਂ ਲਈ ਪੰਜਾਬ ਪੇ ਸਕੇਲ ਲਾਗੂ ਕਰਵਾਉਣ, ਪੰਜਾਬ ਪੇ ਸਕੇਲਾਂ ਸੰਬੰਧੀ ਆਏ ਅਦਾਲਤੀ ਫੈਸਲਿਆਂ ਨੂੰ ਲਾਗੂ ਕਰਨ ਦੌਰਾਨ ਛੇਵੇਂ ਪੰਜਾਬ ਪੇ ਕਮਿਸ਼ਨ ਸਮੇਤ 15 ਤਨਖਾਹ ਵਾਧੇ ਅਨੁਸਾਰ ਤਨਖਾਹਾਂ ਫਿਕਸ ਕਰਾਉਣ ਅਤੇ ਪੰਜਾਬ ਸਰਕਾਰ ਵੱਲੋਂ ਕੀਤੀ ਜਾਣ ਵਾਲੀ ਹਰ ਕਿਸਮ ਦੀ ਗੈਰ ਵਾਜਬ ਤੇ ਜਬਰੀ ਤਨਖਾਹ ਰਿਕਵਰੀ ਤੇ ਤਨਖਾਹ ਕਟੌਤੀ ਤੇ ਰੋਕ ਲਵਾਉਣ ਲਈ ਸੰਘਰਸ਼ ਵਿੱਢਣ ਦਾ ਫੈਸਲਾ ਕੀਤਾ। ਆਗੂਆਂ ਨੇ ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਲਈ ਪੰਜਾਬ ਸਰਕਾਰ ਵੱਲੋਂ ਮਿਤੀ 18/10/2022 ਨੂੰ ਜਾਰੀ ਪੁਰਾਣੀ ਪੈਨਸ਼ਨ ਪ੍ਰਣਾਲੀ ਦੇ ਨੋਟੀਫਿਕੇਸ਼ਨ ਦਾ ਸਾਲ 1972 ਦੇ ਨਿਯਮਾਂ ਅਨੁਸਾਰ ਸਟੈਂਡਰਡ ਆਪਰੇਟਿਵ ਪ੍ਰੋਸੀਜਰ ਜਾਰੀ ਕਰਵਾ ਕੇ ਜੀਪੀਐਫ ਖਾਤੇ ਖੁਲਵਾਉਣ ਲਈ ਸੰਘਰਸ਼ ਵਿੱਢਣ ਦਾ ਫੈਸਲਾ ਕੀਤਾ। ਇਸ ਤੋਂ ਇਲਾਵਾ ਆਗੂਆਂ ਨੇ ਕੱਟੇ ਗਏ ਪੇਂਡੂ ਭੱਤੇ, ਬਾਰਡਰ ਏਰੀਆ ਭੱਤੇ ਸਮੇਤ 37 ਕਿਸਮ ਦੇ ਭੱਤੇ ਬਹਾਲ ਕਰਵਾਉਣ ਅਤੇ ਡੀਏ ਦੀਆਂ ਪੈਂਡਿੰਗ 16% ਬਕਾਇਆ ਕਿਸ਼ਤਾਂ ਜਾਰੀ ਕਰਵਾਉਣ ਲਈ ਸੰਘਰਸ਼ ਵਿੱਢਣ ਦਾ ਫੈਸਲਾ ਕੀਤਾ। ਮੀਟਿੰਗ ਵਿੱਚ ਫੈਸਲਾ ਕੀਤਾ ਕਿ ਵਿੱਤੀ ਮੰਗਾਂ ਦੀ ਪ੍ਰਾਪਤੀ ਲਈ ਮੁੱਢਲੇ ਪੜਾਅ ਵਜੋਂ 10 ਜਨਵਰੀ 2026 ਦਿਨ ਸ਼ਨੀਵਾਰ ਨੂੰ ਮੋਗਾ ਵਿੱਚ ਸੂਬਾ ਪੱਧਰੀ ਕਨਵੈਨਸ਼ਨ ਸੂਬਾਈ ਅਤੇ ਜ਼ਿਲ੍ਹਾ ਲੀਡਰਸ਼ਿਪ ਆਧਾਰਿਤ ਰਾਹੀਂ ਸੰਘਰਸ਼ ਦੀ ਲਾਮਬੰਦੀ ਕੀਤੀ ਜਾਊਗੀ ਅਤੇ ਫਰਵਰੀ ਮਹੀਨੇ ਵਿੱਚ ਸੂਬਾ ਪੱਧਰੀ ਵਿਸ਼ਾਲ ਰੈਲੀ ਕਰਨ ਦੇ ਅਗਲੇ ਐਲਾਨ ਆ ਜਿਹੜੇ ਉਹ ਕੀਤੇ ਜਾਣਗੇ। ਇਸ ਮੌਕੇ ਸਾਂਝੇ ਸੰਘਰਸ਼ ਨੂੰ ਇਕਜੁੱਟਤਾ ਨਾਲ ਅੱਗੇ ਵਧਾਉਣ ਲਈ ਨਵ ਗਠਿਤ ਮੋਰਚੇ ਦੇ ਨਿਯਮਾਂ ਸੰਬੰਧੀ ਵਿਸਥਾਰ ਵਿੱਚ ਚਰਚਾ ਕਰਨ ਉਪਰੰਤ ਨਿਯਮਾਂ ਨੂੰ ਪਾਸ ਕੀਤਾ ਗਿਆ। ਮੀਟਿੰਗ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਸੂਬਾਈ ਆਗੂ ਮਹਿੰਦਰ ਕੌੜਿਆਂਵਾਲੀ, ਸਲਿੰਦਰ ਕੰਬੋਜ, ਦਿਲਬਾਗ ਸਿੰਘ, ਬਲਕਾਰ ਮੰਘਾਣੀਆ, ਜਸਵਿੰਦਰ ਸਿੰਘ ਔਜਲਾ, ਗੁਰਪਿਆਰ ਕੋਟਲੀ, ਅਸ਼ਵਨੀ ਅਵਸਥੀ, ਬੇਅੰਤ ਸਿੰਘ ਫੁੱਲੇਵਾਲ, ਸੰਦੀਪ ਕੰਬੋਜ, ਨਿਰਮਲ ਚੌਹਾਨਕੇ, ਹਰਜਿੰਦਰ ਵਡਾਲਾ ਬਾਂਗਰ, ਜਸਪਾਲ ਬੰਗੀ, ਸੁਖਦੇਵ ਡਾਂਸੀਵਾਲ, ਰਮੇਸ਼ ਅਬੋਹਰ, ਪਰਮਿੰਦਰ ਮਲੌਦ, ਪਵਨ ਮੁਕਤਸਰ, ਨਿਰਮਲ ਜੀਰਾ, ਮੇਘਰਾਜ, ਕੁਲਵਿੰਦਰ, ਰਮਨਜੀਤ ਸੰਧੂ, ਗੁਰਵਿੰਦਰ ਸੰਦੀਪ, ਗੁਰਵਿੰਦਰ ਸਿੰਘ ਖੋਸਾ, ਜਸਵਿੰਦਰ ਸਿੰਘ, ਅਰਵਿੰਦਰ ਜੋਨੀ, ਦੇਸਰਾਜ, ਅਮਰਦੀਪ ਸਿੰਘ, ਰੁਪਿੰਦਰਪਾਲ, ਸੁਖਵਿੰਦਰ ਸਿੰਘ ਆਦਿ ਸਾਥੀ ਜਿਹੜੇ ਇਸ ਸਮੇਂ ਹਾਜ਼ਰ ਰਹੇ। ਸੋ ਇਸ ਤਰੀਕੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਿੱਥੇ ਵੱਡੇ ਪੱਧਰ ਦੇ ਉੱਤੇ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਚੰਗੇ ਭੱਤੇ ਜਿਹੜੇ ਉਹ ਟੀਏ ਡੀਏ ਦੇ ਤਹਿਤ ਆ ਜਿਹੜਾ ਉਹ ਵਿਧਾਇਕਾਂ ਵੱਲੋਂ ਖਰਚੇ ਗਏ, ਵਿਧਾਇਕਾਂ ਵੱਲੋਂ ਲਏ ਗਏ, ਉੱਥੇ ਦੂਜੇ ਪਾਸੇ ਮੁਲਾਜ਼ਮ ਤਬਕਾ ਜਿਹੜਾ ਇਹਨਾਂ ਭੱਤਿਆਂ ਨੂੰ ਤਰਸ ਰਿਹਾ ਹੈਗਾ। ਨਵੇਂ ਪੇ ਸਕੇਲ ਆ ਜਿਹੜੇ ਉਹ ਲਾਗੂ ਹੋਣ ਦੇ ਨਾਲ ਆ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਕਰਾਉਣ ਦੀ ਡਿਮਾਂਡ ਆ ਜਿਹੜੀ ਉਹ ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਇਹ ਜਿਹੜਾ ਲਗਾਤਾਰ ਯਤਨ ਕੀਤੇ ਜਾ ਰਹੇ। ਤੁਹਾਨੂੰ ਦੱਸ ਦਈਏ ਕਿ ਵਿਧਾਇਕਾਂ ਨੂੰ ਪੈਨਸ਼ਨ ਮਿਲ ਰਹੀ ਆ, ਪਰ ਜਿਨ੍ਹਾਂ ਨੇ ਲਗਾਤਾਰ ਆਪਦੀ ਸਾਰੀ ਦੀ ਸਾਰੀ ਜ਼ਿੰਦਗੀ ਲਾਉਣੀ ਹੈਗੀ ਆ ਸਰਵਿਸ ਖੇਤਰ ਦੇ ਵਿੱਚ, ਉਹਨਾਂ ਦੀ ਪੈਨਸ਼ਨ ਦੇ ਉੱਤੇ ਲਗਾਤਾਰ ਆ ਜਿਹੜੇ ਉਹ ਕੱਟ ਲੱਗ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਜੋ ਮੁਲਾਜ਼ਮ ਤਬਕਾ ਸੀ, ਅਜੋਕੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਨਾਂ ਦਾ ਹੀ ਮੁਲਾਜ਼ਮ ਬਣ ਕੇ ਰਹਿ ਗਿਆ ਤੇ ਪੰਜਾਬ ਦੇ ਵਿਧਾਇਕ ਮੰਤਰੀ ਆ ਜਿਹੜੇ ਕਿਤੇ ਨਾ ਕਿਤੇ ਸਿਰਫ ਸਿਰਫ ਆਪਦੇ ਟੀਏ ਡੀਏ ਤੀਕ ਹੀ ਸੀਮਤ ਆ, ਆਮ ਲੋਕਾਂ ਤੀਕ ਆ ਜਿਹੜਾ ਸ਼ਾਇਦ ਉਹਨਾਂ ਨੂੰ ਕੋਈ ਸਰੋਕਾਰ ਨਾ ਹੋਵੇ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੜ, ਤੁਹਾਡਾ ਬਹੁਤ ਬਹੁਤ ਧੰਨਵਾਦ।